ਲਓ ਵੀ ਦੋਸਤੋ, ਬਜਰੰਗ ਘੋੜਾ ਮੰਡੀ ਦੇ ਵਿੱਚ ਲੈ ਕੇ ਆਏ ਆ ਬਾਈ ਡਿਸਪਲੇ ਤੇ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕੀ ਨਾਮ ਆ ਬਾਈ ਆਪਣਾ?
ਬਬਲੂ ਜੀ। ਹਾਂਜੀ।
ਬਬਲੂ ਜੀ। ਬਬਲੂ, ਕਿੰਨੇ ਜਾਨਵਰ ਲੈ ਕੇ ਆਏ ਹੋ?
ਅਸੀਂ ਲੈ ਕੇ ਆਏ ਤਕਰੀਬਨ ਸੱਤ ਅੱਠ ਜਾਨਵਰ ਲੈ ਕੇ ਆਏ।
ਅੱਛਾ, ਤੇ ਸੱਤਾਂ ਅੱਠਾਂ ਦੇ ਵਿੱਚ ਇਹ ਇੱਕ ਘੋੜਾ ਕਿ ਹੋਰ ਵੀ ਹੈਗੇ ਆ ਜਾਨਵਰ?
ਸ ਆਪਣੇ ਹੋਰ ਵੀ ਹੈਗੇ ਵਛੇਰੀਆਂ, ਬਾਕੀ ਘੋੜੀਆਂ ਵੀ ਹੈ ਗੱਭਣ, ਤੇ ਉਹ ਸੇਲ ਵਾਸਤੇ ਆਈਆਂ, ਇਹ ਆਪਣੇ ਡਿਸਪਲੇ ਵਾਸਤੇ ਆਏ।
ਅੱਛਾ, ਇਹ ਡਿਸਪਲੇ ਬਜਰੰਗ ਘੋੜਾ ਜੀ।
ਹਾਂਜੀ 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 ਹਾਂਜੀ।
ਜੇ ਆਪਾਂ ਇਹਦੀ ਡਿਟੇਲ ਦੀ ਗੱਲ ਕਰੀਏ ਬਜਰੰਗ ਦੀ, ਮਾਂ ਪਿਓ ਵਾਲੇ ਪਾਸਿਓਂ ਕਿਹਦਾ ਬਈ ਇਹ?
ਹਾਂਜੀ, ਇਹ ਡਿਟੇਲ। ਇਹ ਪਿਓ ਦਾ ਤਾਂ ਹੈਗਾ ਜੀ ਬੇਤਾਬ ਦਾ, ਤੇ ਇਹਦਾ ਦਾਦਾ ਹੈਗਾ ਅਰਜਨ ਰੋੜੀ ਵਾਲਾ ਜੀ।
ਹਾਂ, ਅਰਜਾਂ ਰੌਲੀ ਵਾਲਾ ਦਾਦਾ ਇਹਦਾ ਜੀ, ਯਾਨੀ ਕਿ ਚੰਗੀ ਬਲੱਡ ਲੈਣਾ ਪਿਓ ਵਾਲੇ ਪਾਸਿਓਂ।
ਹਾਂਜੀ ਹਾਂਜੀ।
ਤੇ ਮਾਂ ਵਾਲੇ ਪਾਸਿਓਂ ਕਿਹਦਾ ਬਈ?
ਮਾਂ ਵਾਲੇ ਪਾਸੇ ਜੀ ਇਹ ਵਿਕਟੋਰੀਆ ਘੋੜੀ ਹੈ ਜੀ, ਆਪਣੇ ਨੁਗਰੀ, ਇਹ ਚੰਗੀ ਘੋੜੀ ਸੀ, ਮਹਾਰਾਸ਼ਟਰ ਚੈਂਪੀਅਨ ਰਹੀ ਹੈ, ਫਰੀਦਕੋਟ ਚੈਂਪੀਅਨ ਰਹੀ ਹੈ ਜੀ।
ਹਾਂ, ਅੱਛਾ, ਹਾਂ, ਅੱਛਾ, ਯਾਨੀ ਕਿ ਚੰਗੀ।
ਹਾਂਜੀ। ਹਾਂ, ਹੁਣ ਇਹਦੀ ਮਾਂ ਅੱਗੇ ਸੇਲ ਹੋ ਗਈ ਉੱਥੇ ਆਪਣੇ ਰਿਲਾਇੰਸ ਹੋ ਗਈ ਜੀ, ਰਿਲਾਇੰਸ 'ਚ, ਰਿਲਾਇੰਸ।
ਅੱਛਾ, ਰਿਲਾਇੰਸ ਚਲੀ ਗਈ ਜਿਹੜੀ ਘੋੜੇ, ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂ, ਹਾਂਜੀ ਹਾਂਜੀ ਹਾਂ ਹਾਂਜੀ। ਇਹਦਾ ਪਿਓ ਹੈ ਜਿਹੜਾ, ਉਹ ਆਪਣੇ ਸਲਮਾਨ ਖਾਨ ਲੈ ਗਏ ਜੀ।
ਅੱਛਾ, ਸਲਮਾਨ ਖਾਨ ਲੈ ਗਿਆ।
ਹਾਂਜੀ, ਅੰਕਲ ਜਸਪਾਲ ਕੋਲੋਂ ਜੀ, ਤਰਖਾਨ ਵਾਲੇ ਤੋਂ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਇਹ ਇਹਦੀ ਉਮਰ ਕਿੰਨੀ ਆ ਬਈ ਆਪਣੇ ਬਜਰੰਗ ਦੀ?
ਇਹਦੀ ਉਮਰ ਹੋ ਗਈ ਸਾਢੇ ਚਾਰ ਸਾਲ ਜੀ।
ਸਾਢੇ ਚਾਰ ਸਾਲ ਉਮਰ ਆ।
ਹਾਂਜੀ ਹਾਂਜੀ।
ਤੇ ਕੱਦ ਕਿੰਨਾ ਬਈ ਇਹਦਾ?
ਕੱਦ ਹੋ ਗਿਆ ਜੀ ਸਿਕਸਟੀ ਏਟ ਪਲੱਸ।
ਜੀ। ਇਹ ਇਹ ਬਈ ਜਿਹੜਾ ਇਹ ਤੁਹਾਡੇ ਫਾਰਮ ਤੇ ਘਰ ਦੀ ਬਰੀਡ ਆ ਕਿ ਕਿਤੋਂ ਖਰੀਦ ਕੇ ਲਿਆਂਦਾ?
ਪਲੱਸ ਹੀ ਹੈ ਜੀ। ਹਾਂਜੀ ਹਾਂਜੀ, ਘਰ ਦੀ, ਨਹੀਂ ਨਹੀਂ ਨਹੀਂ, ਘਰ ਦੀ ਬਰੀਡ ਹੈ ਜੀ ਆਪਣੇ, ਵਧੀਆ ਹੱਥੀਂ ਪਾਲਿਆ ਹੋਇਆ, ਕੋਈ ਇਹ ਜਾਂ ਕੁਛ ਨਹੀਂ।
ਅੱਛਾ, ਬੱਚਾ ਹੀ ਪਾਲਿਆ ਹੋਇਆ ਯਾਨੀ ਕਿ ਤੁਹਾਡਾ।
ਹਾਂਜੀ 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 ਹਾਂਜੀ।
ਅੱਛਾ, ਤੇ ਸਟੱਡ ਸਰਵਿਸ ਚਾਲੂ ਹੋਣੀ ਆ ਜੀ?
ਹਾਂਜੀ ਹਾਂਜੀ, ਸਟੱਡ ਸਰਵਿਸ ਚਾਲੂ ਹੈ।
ਕੀ ਸਟੱਡ ਸਰਵਿਸ ਆ ਬਈ ਇਹਦੀ?
ਨਹੀਂ, ਇਕੱਤੀ ਹਜ਼ਾਰ ਰੁਪਏ ਫੀਸ ਹੈ ਜੀ।
ਇਹਦੀ ਜੀ।
ਹਾਂਜੀ, ਜਮਾਂ ਰੇਟ ਹੈ ਜੀ।
ਅੱਛਾ ਜੀ।
ਹਾਂਜੀ
ਤੇ ਜੇ ਮੰਨ ਕੇ ਚੱਲੋ ਕੋਈ ਘੋੜੀ ਲੈ ਕੇ ਆਉਂਦਾ, ਰੱਖਣਾ ਤੇ ਪ੍ਰਬੰਧ?
ਹਾਂ ਹਾਂਜੀ, ਸਾਰਾ ਕੁਛ ਹੈ ਜੀ, ਟੋਟਲ ਡਾਕਟਰ ਦਾ ਸਾਰਿਆਂ ਦਾ ਪ੍ਰਬੰਧ ਆਪਣੇ ਕੋਲ ਹੈਗਾ ਜੀ।
ਅੱਛਾ, ਤੇ ਕਿੰਨੇ ਰਿਜ਼ਲਟ ਆ ਚੁੱਕੇ ਆ ਹੁਣ ਤੱਕ ਇਹਦੇ?
ਇਹਦੇ ਤਕਰੀਬਨ ਜਿਹੜੇ ਸੌ ਤੋਂ ਪਲੱਸ ਘੋੜੀ ਕ੍ਰੋਸ ਕਰਤੀ ਹੈ, ਤੇ ਇਹਨੇ ਪੰਜਾਹ ਤੋਂ ਪਲੱਸ ਵੀ ਇਹਦੇ ਆ ਚੁੱਕਿਆ ਰਿਜ਼ਲਟ ਜੀ।
ਅੱਛਾ, ਯਾਨੀ ਕਿ ਜਿਹੜੀ ਸੈਂਚਰੀ ਆ ਸੌ ਦੀ ਉਹ ਮਾਰਤੀ, ਤੇ ਪੰਜਾਹ ਤੋਂ ਪਲੱਸ ਆ ਜਿਹੜੇ ਉਹ ਰਿਜ਼ਲਟ ਆ ਗਿਆ।
ਹਾਂਜੀ, ਹਾਂ ਹਾਂਜੀ, ਮਾਰਤੀ ਜੀ। ਹਾਂਜੀ ਹਾਂਜੀ।
ਤੇ ਰਿਜ਼ਲਟਾਂ ਦੇ ਵਿੱਚ ਜ਼ਿਆਦਾਤਰ ਕੀ ਆਉਂਦਾ ਬਈ?
ਵਛੇਰੀਆਂ ਆਉਂਦੀਆਂ ਜੀ।
ਅੱਛਾ, ਵਛੇਰੀਆਂ ਆਉਂਦੀਆਂ ਜ਼ਿਆਦਾਤਰ।
ਹਾਂਜੀ, ਸੋਹਣੀਆਂ ਵਛੇਰੀਆਂ ਜੀ, ਚਿੱਟੀਆਂ ਮਾਰਵਾੜੀ, ਜਿਵੇਂ ਉਹ ਅਬ ਅਬਲਕ ਘੋੜੀ ਦੇ ਨੁਗਰੀਆਂ ਵਛੇਰੀਆਂ ਜਮਾਂ ਚਿੱਟੀਆਂ ਆਈਆਂ ਜੀ।
ਹਾਂ, ਹੂੰ ਜੀ। ਜਿਵੇਂ ਕੋਈ ਨੇ ਚੰਬੀਆਂ ਤੇ ਜਦੋਂ ਆਪਾਂ ਘੋੜਾ ਕੋਈ ਲੈ ਕੇ ਆ ਜਾਂਦਾ ਬਈ, ਯਾਨੀ ਕਿ ਤੁਸੀਂ ਛੱਡ ਦਿੰਦੇ ਹੋ, ਤੇ ਜ਼ਿਆਦਾਤਰ ਰਿਜ਼ਲਟ ਆ ਜਿਹੜਾ ਨੁਕਰੇ ਦੇ ਵਿੱਚ ਪੈਦਾ ਜੀ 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 ਜੀ, ਯਾਨੀ ਕਿ ਚੰਗੀਆਂ ਵਛੇਰੀਆਂ ਜੀ।
ਹਾਂਜੀ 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 ਹਾਂਜੀ। ਨੁਗਰੇ ਹਾਂ, ਵਛੇਰੀਆਂ ਹੀ ਆਉਂਦੀਆਂ ਜੀ। ਹਾਂਜੀ
ਤੇ ਦੋਸਤੋ, ਤੁਸੀਂ ਬਜਰੰਗ ਘੋੜਾ ਚੈੱਕ ਕਰੋ। ਤੇ ਬਾਕੀ ਬਾਈ ਐਂ ਕਰ, ਸਾਨੂੰ ਨੰਬਰ ਬੋਲਦੇ, ਜੇ ਕਿਸੇ ਨੇ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਬਾਈ ਦੇ ਨੰਬਰ ਤੇ ਕਰ ਲਿਓ ਦੋਸਤੋ ਸੰਪਰਕ।
ਹਾਂਜੀ
ਕੀ ਨੰਬਰ ਆ ਬਾਈ?
ਹਾਂਜੀ। ਨੰਬਰ ਹੈਗਾ ਜੀ ਪਚਾਨਵੇਂ ਤੀਹ ਪੰਜ ਡਬਲ ਜ਼ੀਰੋ ਡਬਲ ਜ਼ੀਰੋ ਪੰਜ।
ਅੱਛਾ ਜੀ, ਡਬਲ ਜ਼ੀਰੋ ਡਬਲ ਜ਼ੀਰੋ ਪੰਜ ਜੀ।
ਹਾਂਜੀ।
ਕੀ ਨਾਮ ਆ ਬਾਈ?
ਨਾਮ ਜੀ ਗੋਪੀ ਸਰਪੰਚ ਹੈ ਜੀ, ਆਪਣੇ ਓਨਰ ਦਾ ਜੀ।
ਗੋਪੀ ਜੀ।
ਹਾਂਜੀ
ਅੱਛਾ, ਮਾਲਕ ਦਾ ਨਾਂ ਗੋਪੀ ਸਰਪੰਚ ਆ ਤੇ ਤੇਰਾ ਨਾਂ ਬਬਲੂ ਆ ਬਾਈ, ਯਾਨੀ ਕਿ ਖਾਸ ਤੇਰੇ ਨਾਲ ਪ੍ਰੇਮ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਖਾਸ, ਹਾਂ, ਮੇਰੇ ਨਾਲ ਪ੍ਰੇਮ ਹੈ ਜੀ।
ਹਾਂ,
ਓਨਰ ਇੰਨੀ ਕੁ ਟੈਨਸ਼ਨ ਨਹੀਂ ਲੈਂਦੇ ਵੀ ਮੇਰਾ ਬੰਦਾ ਹੈਗਾ ਜੀ ਇੱਥੇ।
ਯਾਨੀ ਕਿ ਹੁਣ ਦੋਸਤੋ ਬਾਈ ਤਾਂ ਹੈ ਨਹੀਂ ਸੀਗੇ ਗੋਪੀ ਸਰਪੰਚ ਆਪ, ਤੇ ਯਾਨੀ ਕਿ ਪੂਰੀ ਜ਼ਿੰਮੇਵਾਰੀ ਆ ਜਿਹੜੀ ਉਹ ਬਬਲੂ ਕੋਲੇ ਆ, ਮਾਲਕ ਤੂੰ ਆ ਇਸ ਟਾਈਮ ਤੇ ਖੜਾ ਜਿਹੜਾ ਜੀ।
ਹਾਂਜੀ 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 ਹਾਂਜੀ।
ਤੇ ਪਿੰਡ ਕਿਹੜਾ ਬਾਈ?
ਪਿੰਡ ਖਿੱਪਾਂ ਵਾਲੀ ਹੈ ਜੀ।
ਅੱਛਾ ਜੀ।
ਫਾਜ਼ਿਲਕਾ ਤੋਂ ਅਬੋਹਰ ਰੋਡ ਤੇ ਪਿੰਡ ਹੈ ਜੀ ਆਪਣਾ ਖਿੱਪਾਂ ਵਾਲੀ। ਤੇ ਇਹ ਫਾਜ਼ਿਲ ਫਾਰਮ ਦਾ ਨਾਮ ਹੈ ਜੀ ਗੋਪੀ ਸਰਪੰਚ ਹੀ ਹੈ ਜੀ।
ਹਾਂ, ਤੇ ਫਾਰਮ ਦਾ ਨਾਂ ਕੀ ਆ ਬਾਈ? ਗੋਪੀ ਸਰਪੰਚ ਦੇ ਨਾਂ ਤੇ, ਪਿੰਡ ਖਿੱਪਾਂ ਵਾਲੀ ਆ।
ਪਿੰਡ ਖਿੱਪਾਂ ਵਾਲੀ ਜੀ ਆਪਣਾ ਬਸ। ਹਾਂਜੀ।
ਲੋ ਵੀ ਦੋਸਤੋ, ਨੰਬਰ ਨੋਟ ਕਰ ਲਿਓ, ਪਿੰਡ ਨੋਟ ਕਰ ਲਿਓ, ਜੇ ਕਿਸੇ ਨੇ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ।